ਦੋਸਤੋ, ਸੈਕਿੰਡ ਮੈਚ ਸ਼ੱਕਰਪੁਰਾ ਵਰਸਿਸ ਮਹਿਲ ਕਲਾਂ, ਬਹੁਤ ਹੀ ਜ਼ਬਰਦਸਤ ਮੈਚ ਹੈ, ਪੂਰਾ ਮੈਚ ਦੇਖਿਓ। ਠੀਕ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਲਾਈਕ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਇਹ ਮੈਚ ਕਿੱਦਾਂ ਲੱਗਿਆ। ਧੰਨਵਾਦ।
ਹੈ ਮਹਿਲ ਕਲਾਂ ਦੀ ਟੀਮ ਖੱਬੇ ਹੱਥ ਤੇ ਸੱਜੇ ਹੱਥ ਟੀਮ ਕਹਿੰਦੇ ਨੌਜਵਾਨ ਕਹਿੰਦੇ ਸ਼ੱਕਰਪੁਰੀਏ। ਲਓ ਪਹਿਲੀ ਕਬੱਡੀ ਕਹਿੰਦੇ ਅਲੀ ਪਾ ਰਿਹਾ, ਫੋਰ ਟਰੈਕਟਰ ਦਾ ਜੇਤੂ ਹੈ ਤਪੇ ਮੰਡੀ ਦੇ ਮੇਲੇ ਤੋਂ ਮੇਰੇ ਵੀਰੋ। ਸਾਹਮਣੇ ਖੇਡ ਮੈਦਾਨ ਦੇ ਵਿੱਚ ਪਹਿਲੀ ਕਬੱਡੀ ਪਾ ਰਿਹਾ, ਮਲੂਕ ਤਿਆਰ ਹੈ, ਫਰਿਆਦ ਤਿਆਰ ਹੈ। ਹੁਣ ਕੌਣ ਅੱਲਾਹੂ ਦਾ ਬਾਜਾ ਆਵੇ, ਕੁੱਲੀ ਨਹੀਂ ਫਕੀਰ ਦੀ ਵਿੱਚੋਂ, ਪਰ ਮੁੰਡਾ ਕਹਿੰਦੇ ਅਲੀ ਮਹਿਲ ਕਲਾਂ ਵਾਲਾ ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਮਾਝੇ ਵਾਲੇ ਭਾਊ ਆਖਦੇ ਆ, ਸਾਹਮਣੇ ਖੇਡ ਮੈਦਾਨ ਦੇ ਵਿੱਚ ਮਾਲਵੇ ਵਾਲੇ ਤਾਂ ਪਹਿਲਾਂ ਤੋਂ ਹੀ ਬਾਈ ਬਾਈ ਆਖਦੇ ਆ। ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਆ ਗਿਆ, ਦਬੁਰਜੀ ਵਾਲਾ ਦੀਪ ਆ ਗਿਆ, ਚਾਰ ਜਾਫੀ ਤਿਆਰ ਹੈ, ਜਾਦੂ ਕਹਿੰਦੇ ਚੱਠਿਆਂ ਵਾਲਾ ਹੋ ਗਿਆ, ਇੱਕੋ ਦੇ ਕੱਦ ਕਾਠ ਹੈ, ਐਨ ਕਹਿੰਦੇ ਖੇਡ ਖੇਡ ਕਬੱਡੀ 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 ਕਬੱਡੀ। ਦੀਪ ਦਬੁਰਜੀ ਵਾਲਾ ਗੱਲ ਗੱਲ ਵਿੱਚ ਨਖਰਾ ਯਾਰੋ, ਡਿਫਰੈਂਟ ਜਿਹਾ ਮੁੰਡਾ ਏ, ਤਗੜੇ ਨੰਬਰ ਦਾ ਵਾਅਦਾ ਕਰ ਗਿਆ ਬਿੱਲੇ ਬਾਈ ਮਹਿਲ ਕਲਾਂ ਵਾਲਾ ਨੌਜਵਾਨ ਕਬੱਡੀ ਪਾ ਰਿਹਾ।
ਮਹਿਲ ਕਲਾਂ ਵਾਲਾ ਬਿੱਲਾ ਹੀ ਇਸ ਵੇਲੇ ਕਬੱਡੀ ਤੇ ਆ ਗਿਆ ਹੈ। ਸਭਾ ਥਿਆੜਾ ਜੀ ਕਹਿੰਦੇ ਵੀ ਇਹ ਮਲੂਕ ਤਿੰਨ ਜੱਫੇ ਲਾ ਗਿਆ ਹੈ, ਭਾਵੇਂ ਫਰਿਆਦ ਤਿੰਨ ਜੱਫੇ ਲਾ ਗਿਆ ਹੈ ਤੇ ਇਕਵੰਜਾ ਇਕਵੰਜਾ ਸੌ ਦੇ ਮਾਣ ਹੋਣਗੇ। ਸ਼ਾਦੀ ਦੀਆਂ ਤਿੰਨ ਰੇਡਾਂ ਇਕਵੰਜਾ ਸੌ ਦੇ ਮਾਣ ਔਰ ਦੀਪ ਦਬੁਰਜੀ ਦੀਆਂ ਤਿੰਨ ਰੇਡਾਂ ਇਕਵੰਜਾ ਸੌ ਦੇ ਮਾਣ। ਸਭਾ ਥਿਆੜਾ ਸਾਡੀ ਖੇਡ ਦਾ ਵੱਡਾ ਪ੍ਰਮੋਟਰ ਹੈ। ਲਾਲੀ ਸਾਈਡ ਪਈ ਹੋਈ ਕਬੱਡੀ ਦੇ ਉੱਤੇ, ਇਹਦੀ ਸਾਈਡ ਬਿੱਲਾ ਬੜਾ ਤਿੱਖਾ ਜਿਹਾ ਕਬੱਡੀ ਖਿਡਾਰੀ ਮਹਿਲ ਕਲਾਂ ਵਾਲਾ ਬਿੱਲਾ ਅੰਕ ਟੀਮ ਦੇ ਖਾਤੇ ਜੋੜ ਗਿਆ ਹੈ। ਅਗਲੀ ਕਬੱਡੀ ਸ਼ਹਿਜ਼ਾਦਾ ਕਬੱਡੀ ਦਾ,
ਸ਼ਹਿਜ਼ਾਦਾ ਕਬੱਡੀ ਦਾ ਸ਼ਾਜੀ ਸ਼ਕਰਪੁਰੀਆ ਕਬੱਡੀ ਪਾ ਰਿਹਾ। ਵੇਖ ਰਹੇ ਆ ਹੁਣ ਵੇਖਦੇ ਤਿੰਨ ਕਬੱਡੀਆਂ ਇਕਵੰਜਾ ਸੌ ਦੀਆਂ। ਸੱਬਾ ਥਿਆਰਾ ਜੀ ਕਹਿੰਦੇ ਆ ਰਾਇਲ ਕਿੰਗ ਯੂ ਐਸ ਏ ਦੀ ਗੱਲ ਹੈ। ਸਾਹਮਣੇ ਖੇਡ ਮੈਦਾਨ ਦੇ ਵਿੱਚ ਸ਼ਹਿਜ਼ਾਦ ਦੀ ਪਹਿਲੀ ਕਬੱਡੀ ਇਕਵੰਜਾ ਸੌ ਦੀ ਪੈ ਰਹੀ ਹੈ ਕਲਸੀਆਂ ਦੇ ਖੇਡ ਮੇਲੇ ਦੇ ਉੱਪਰ, ਪੈਂਦੀ ਹੋਈ ਰੇਡ ਦੇ ਉੱਪਰ ਜਾਦੂ ਚੱਠਿਆਂ ਵਾਲਾ, ਪਰ ਟੈਕਨੀਕਲ ਇਸ਼ਾਰਾ ਹੋ ਗਿਆ। ਨੰਬਰ ਕਹਿੰਦੇ ਧਾਵੀ ਜੋੜਦਾ ਹੋਇਆ ਅਲੀ ਮਹਿਲ ਕਲਾਂ ਦੀ ਧਰਤੀ ਦਾ ਕਬੱਡੀ ਪਾਉਣ ਲਈ ਵਧਿਆ ਹੋਇਆ ਖੇਡ ਮੈਦਾਨ ਵਿੱਚ ਮੇਰੇ ਵੀਰੋ। ਹੁਣ ਵੇਖਦੇ ਆ ਮਲੂਕ ਇਕਵੰਜਾ ਇਕਵੰਜਾ ਸੌ ਦੇ ਜੱਫੇ ਹੋਣੇ ਆ, ਗੱਲਾਂ ਹੋਣਗੀਆਂ। ਪੈਂਦੀ ਹੋਈ ਰੇਡ ਦੇ ਉੱਪਰ ਅਲੀ ਮਹਿਲ ਵਾਲਾ, ਗੱਲ ਟਵਾਣੇ ਦੀ ਹੈ, ਪੈਂਦੀ ਰੇਡ ਦੇ ਉੱਪਰ ਵੇਖਾਂਗੇ ਚਾਰ ਜਾਫੀ ਮੁੰਡੇ ਦਬਾਬੇ ਵਾਲੇ।
ਲੈ ਸੁਖਿਆ ਦਾਖਿਆਂ ਵਾਲੇ ਆ ਕਬੱਡੀ ਨੇ ਦੱਸਤਾ ਹੈ ਵੀ ਮੁੰਡਾ ਤਜਰਬਾ ਰੱਖਦਾ ਹੈ। ਲਵੀ ਸਿੰਧੂ, ਜੇ ਤੇ ਮੁੰਡੇ ਦੀ ਖੇਡ ਚੰਗੀ ਲੱਗੀ ਹੈ ਸਾਰੀ ਸੰਗਤ ਤਾੜੀ ਮਾਰ ਲਓ ਜ਼ੋਰਦਾਰ। ਅਲੀ ਕਹਿੰਦੇ ਬੇਰ ਬੇਰ ਕੇ ਕੌਡੀਆਂ ਪਾ ਜਾਂਦਾ ਹੈ, ਅਲੀ ਬੇਰ ਬੇਰ ਕੇ ਕੌਡੀਆਂ ਪਾ ਜਾਂਦਾ ਹੈ। ਮੈਨੂੰ ਲੱਗਦਾ ਹੈ ਵੀ ਅੱਜ ਅਲੀ ਟਾਵੇਂ ਜੱਫਾ ਖਾਊਗਾ। ਸਿੰਧੂ ਸਵੱਦੀ ਵਾਰਿਆ ਹੈ, ਇਹ ਬੜੇ ਤਿੱਖੇ ਜਿਹੇ ਕਬੱਡੀ ਖਿਡਾਰੀ ਹੈ। ਅੱਜ ਕੌਣ ਜਿਹੜਾ ਕਮਾਲ ਕਰਨਗੇ। ਪਹਿਲੇ ਮਾਹੌਲ ਦੀ ਟੀਮ ਜਿੱਦਾਂ ਪੰਜਾਬੀ ਕਹਿੰਦੇ ਹੁੰਦੇ ਹੈ ਵੀ ਟਾਈਮ ਦੇ ਨਾਲ ਹੀ ਕੱਪੜੇ ਪਵਾਤੇ ਹੈ। ਲਾ ਅਗਲੀ ਕਬੱਡੀ ਫਿਰ ਮੈਦਾਨ ਦੇ ਅੰਦਰ ਇੱਕ ਪਾਸੇ ਵੱਡਾ ਤਜਰਬਾ ਹੈ ਕਿ ਅਸੀਂ ਤਜਰਬੇਕਾਰ ਸੋਹਣੀਏ ਸਾਥੋਂ ਸਿੱਖ ਲੈ ਬੱਲ, ਹੱਟੀ ਪੱਟੀ ਮੋੜਾਂ ਉੱਤੇ ਚੱਲਦੀ ਸਾਡੀ ਗੱਲ, ਅਸੀਂ ਤਜਰਬੇਕਾਰ ਸੋਹਣੀਏ ਸਾਥੋਂ ਸਿੱਖ ਲੈ ਬੱਲ। ਲਾ ਦੂਜੀ ਕੌਡੀ ਆ ਗਈ ਹੈ। ਸਭਾ ਥਾਣਾ ਕਹਿੰਦਾ ਵੀ ਇਕਵੰਜਾ ਸੌ ਦਿੱਤਾ ਜਾਊਗਾ ਤਿੰਨਾਂ ਰੇਡਾਂ ਦੇ ਉੱਤੇ।
ਲਓ ਇਕਵੰਜਾ ਸੌ ਦਿੱਤਾ ਜਾਣਾ, ਦੂਜੀ ਕਬੱਡੀ ਹੈ ਇਕਵੰਜਾ ਸੌ ਵਾਲੀ ਦੂਜੀ ਰੇਡ ਹੈ। ਸ਼ਹਿਜ਼ਾਦ ਟੱਚ ਡਬਲ ਹੋ ਗਿਆ, ਦਿਲਵਰ ਝਨੇਰ ਜੀ ਫੈਸਲਾ ਕਰ ਗਏ ਬਾਬਾ ਮਤੋਈ ਵਾਲਾ ਵੀ ਨੰਬਰ ਕਹਿੰਦੇ ਨੌਜਵਾਨ ਸ਼ਾਦੀ ਜੋੜ ਗਿਆ, ਅਲੀ ਆ ਗਿਆ। ਆਹ ਨੌਜਵਾਨ ਨੂੰ ਪਹਿਲਾਂ ਦੱਸਿਆ ਬਿੱਲੇ ਬਾਈ ਨੇ ਵੀ ਟਾਵਾਂ ਹੀ ਜੱਫਾ ਲੱਗਣਾ, ਟਾਵਾਂ ਹੀ ਜੱਫਾ ਲੱਗਣਾ ਖੇਡ ਮੈਦਾਨ ਦੇ ਵਿੱਚ, ਜੇ ਨੰਬਰ ਲੈ ਗਿਆ ਤਾਂ
ਹੁਣ ਲੱਗ ਜੂਗਾ ਪਤਾ ਏ। Touch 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 kabaddi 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 Bittu Dugal ਖੇਡ ਕਬੱਡੀ ਦਾ, ਪਰ ਪੁਆਇੰਟ ਆ ਜਾਂਦਾ ਹੈ ਬਾਈ ਤਾੜੀਆਂ।
ਮੁੰਡੇ ਦੀ ਕੱਲੀ ਕੱਲੀ ਰੇਡ ਦੇ ਉੱਤੇ ਤਾੜੀਆਂ ਮਾਰਨੀਆਂ ਤੇ ਫੇਰ ਲੱਗੂਗਾ ਪਤਾ ਹੈ ਵੀ ਅੱਜ ਬਾਕੀ ਅਲੀ ਧੰਨ ਧੰਨ ਕਰਾ ਗਿਆ ਹੈ। ਕਲਸੀਆਂ ਦੇ ਵਿੱਚ ਬਿਨਾਂ ਕਹਿਣ ਤੋਂ ਤਾੜੀਆਂ ਮਰਵਾ ਗਿਆ ਹੈ। ਅੱਜ ਕਹਿੰਦੇ ਬੇਰ ਬੇਰ ਕੇ ਰੇਡਾਂ ਅਲੀ ਵੀ ਪਾ ਗਿਆ ਹੈ। ਅੱਜ ਬੇਰ ਬੇਰ ਕੇ ਰੇਡਾਂ ਅਲੀ ਵੀ ਪਾ ਗਿਆ ਹੈ।
ਵੇਰ ਵੇਰ ਕੇ ਕਬੱਡੀਆਂ ਕਹਿੰਦੇ ਅਲੀ ਵੀ ਪਾ ਗਿਆ। ਐਨ ਦੁਨੀਆ ਦੇ ਵਿੱਚ ਗੱਲ ਹੈ, ਇਹ ਜਿੱਥੇ ਜਾਂਦੇ ਆ ਬੇਰੇ ਫਿਰਦੇ ਹੁੰਦੇ ਆ। ਦੁਆਬੀਆਂ ਦੇ ਕਹਿਣ ਵਾਂਗੂ ਮੁੰਡਾ ਬੇਰਿਆ ਫਿਰਦਾ ਆ। ਬਿੱਲਾ ਵੀ ਕਿਸੇ ਤੋਂ ਲੋਟ ਹੀ ਨਹੀਂ ਆਇਆ ਖੇਡ ਮੈਦਾਨ ਦੇ ਵਿੱਚ। ਕਹਿੰਦੇ ਬਿੱਲਾ ਮਹਿਲ ਕਲਾਂ ਦੀ ਧਰਤੀ ਦਾ ਮੁੱਛ ਫੁੱਟ ਗੱਭਰੂ ਹੈ, ਨਵੀਂ ਉਮਰ ਹੈ। ਇੱਕ ਪਾਸੇ ਤਜਰਬਾ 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 ਤਜਰਬਾ।
ਇੱਥੇ ਰੱਖ। ਤਜਰਬਾ ਤਜਰਬਾ ਤੇ ਤਜਰਬਾ ਹੀ ਹੁੰਦਾ ਹੈ। ਇਹਨੂੰ ਐਵੇਂ ਨਹੀਂ ਦੁਨੀਆ ਦੂਜਾ ਬਿੱਟੂ ਦਗਾਲ ਆਖਦੀ, ਇਹਨੂੰ ਐਵੇਂ ਨਹੀਂ ਦੁਨੀਆ ਦੂਜਾ ਬਿੱਟੂ ਦਗਾਲ ਆਖਦੀ। ਬਾਈ ਫਰਿਆਦ ਨੂੰ ਕਿਹੜੇ ਕਿਹੜੇ ਪਿਆਰ ਕਰਦੇ ਆ, ਤਾੜੀਆਂ ਲਾ ਰਹੇ ਜ਼ੋਰਦਾਰ। ਸਾਡੀ ਖੇਡ ਕਬੱਡੀ ਦਾ ਇਹ ਵੱਡਾ ਸਟਾਰ ਹੈ, ਸਭਾ ਥਿਆੜਾ ਮਾਣ ਕਰਦਾ ਹੈ। ਸ਼ਿੰਦੂ ਸਵਤੀ ਸਾਡਾ ਵੱਡਾ ਵੀਰ, ਇਹ ਵੀ ਪੁੱਜਿਆ ਹੋਇਆ ਹੈ। ਇੰਦਰਜੀਤ ਕਲਸੀਆਂ ਹੈ ਔਰ ਮੇਰੇ ਵੀਰ ਜੌਂਟੀ ਕਲਸੀਆਂ ਹੈ ਔਰ ਇਧਰ ਸਾਡੇ ਜੱਸੇ ਬਾਈ ਹੋਣਾ ਦਾ, ਅਮਨ ਹੋਣਾ ਦਾ, ਬਿੰਦੀ ਹੋਣਾ ਦਾ ਔਰ ਕਾਲੇ ਧਨੌਲੇ ਹੋਣਾ ਦਾ, ਮਾਨ ਜੱਟਪੁਰੀਏ ਦਾ, ਸਾਰੇ ਭਰਾਵਾਂ ਦਾ ਗਹਿ ਗੜਮਾ ਧੰਨਵਾਦ ਹੈ। ਲਾ ਕਬੱਡੀ ਅਲੀ ਅਲੀ ਦਮਦਮ ਦੇ ਅੰਦਰ ਅਲੀ ਦਾ ਪਹਿਲਾ ਹੀ ਨੰਬਰ, ਅਲੀ ਦਮਦਮ ਦੇ ਅੰਦਰ ਅਲੀ ਦਾ ਪਹਿਲਾ ਹੀ ਨੰਬਰ। ਹੁਣ ਜੱਫਾ, ਹੁਣ ਧੱਕਾ, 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 ਹੁਣ ਜੱਫਾ। ਆ ਚੱਕ, ਆ ਚੱਕ।
ਅਲੀ ਲਈ ਤਾੜੀਆਂ ਨਹੀਂ ਵੱਜੀਆਂ ਦਰਸ਼ਕ ਵੀਰੋ, ਤਾੜੀਆਂ ਜ਼ੋਰਦਾਰ। ਤਿੰਨ ਕਬੱਡੀਆਂ ਕਹਿੰਦੇ ਸ਼ਾਜੀ ਦੀਆਂ ਸਫਲ ਪੈ ਗਈਆਂ ਨੇ ਇਕਵੰਜਾ ਸੌ ਵਾਲੀਆਂ, ਇਹ ਨੋਟ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਆ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਹੈ, ਦੀਪ ਦਬੁਰਜੀ ਵਾਲਾ, ਮੜਕ ਮੜਕ ਚਾਲ ਹੈ। ਸਾਹਮਣੇ ਨੌਜਵਾਨ ਕਹਿੰਦੇ ਤਗੜਾ ਜੋੜਦਾ ਹੋਇਆ ਦੀ ਕਬੱਡੀ ਪਾਉਣ ਲਈ ਨੌਜਵਾਨ ਕਹਿੰਦੇ ਬਿੱਲਾ ਮਹਿਲ ਕਲਾਂ ਦੀ ਧਰਤੀ ਦਾ ਵਧਿਆ ਹੋਇਆ ਖੇਡ ਮੈਦਾਨ ਵਿੱਚ। ਮੇਰੇ ਮਿੱਤਰੋ, ਸਾਹਮਣੇ ਖੇਡ ਮੈਦਾਨ ਦੇ ਵਿੱਚ ਚਾਰ ਹੈ, ਚਾਰੋਂ ਦੇ ਚਾਰ ਤਿਆਰ ਹੈ। ਮਲੂਕ ਤੇਰੇ ਵੀ ਤਿੰਨ ਜੱਫੇ ਕਹਿੰਦੇ ਇਕਵੰਜਾ ਸੌ ਦੇ ਹੋਣੇ ਆ, ਸੱਬਾ ਥਿਆਣਾ ਜੀ ਆਖਦੇ ਆ। ਖੇਡ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ ਦੇ ਉੱਪਰ ਵੇਖਦੇ ਆ ਵੀ ਸਾਹਮਣੇ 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 ਮੁਕਾਬਲਾ।
ਆ ਚੱਕ ਸਿਰਾ ਗੱਭਰੂਆ, ਸਿਰਾ ਲਾਉਂਦੇ ਆ ਮੁੰਡੇ। ਬਾਈ ਬਿੱਲੇ ਤੇ ਅਲੀ ਦੀਆਂ ਰੇਡਾਂ ਬੜੀਆਂ ਲੱਗੀਆਂ ਤੇ ਤਾੜੀਆਂ ਲਾ ਰਹੇ ਜ਼ੋਰਦਾਰ। ਬਿੱਲਾ ਤੇ ਅਲੀ ਮਹਿਲ ਕਲਾਂ ਵਾਲੇ। ਹਾਂਜੀ,
ਲਓ ਸ਼ਾਜੀ ਸ਼ਹਿਜ਼ਾਦ ਕਬੱਡੀ ਪਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਚਾਰ ਜਾਫੀ ਤਿਆਰ ਹੈ। ਹੁਣ ਵੇਖਦੇ ਆ ਨੌਜਵਾਨਾਂ ਵਾਲਿਆਂ ਵਾਲੀ ਵਾਲੀਆਂ ਲਾ ਤਗੜਾ ਜੱਫਾ ਪਤਾ ਲੱਗ, ਪਰ ਕਹਿੰਦੇ ਜਾਦੂ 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 ਚੱਠਿਆਂ ਵਾਲਾ, ਜਾਦੂ ਚੱਠਿਆਂ ਵਾਲਾ ਕਰੂ ਕਮਾਲ ਕਰੂ ਕਮਾਲ। ਭੱਜ ਗਿਆ ਧੱਕਾ ਦੇ ਨੰਬਰ ਰੇਡਰ ਦਾ, ਨੰਬਰ ਸ਼ਕਰਪੁਰ ਦਾ, ਨੰਬਰ ਸ਼ਕਰਪੁਰ ਦੀ ਟੀਮ ਦੇ ਹਿੱਸੇ ਵਿੱਚ ਜੁੜਦਾ ਹੈ। ਇੰਦਰ ਜੀ ਦੇ ਨਾਲ ਕਹਿੰਦੇ ਡਾਢਾ ਪਿਆਰ ਹੈ, ਯਾਰੀਆਂ ਨੇ ਮੁਹੱਬਤਾਂ ਨੇ ਫਰਿਆਦ ਹੋਣਾ ਦੀਆਂ, ਸ਼ਾਜੀ ਹੋਣਾ ਦੀਆਂ, ਮਲੂਕ ਹੋਣਾ ਦੀਆਂ।
ਲੈ ਵੀ ਬਾਈ ਆਹ ਗੱਲ ਕੀਤੀ ਹੈ ਦਿਲ ਨੂੰ ਛੂਹਣ ਵਾਲੀ। ਸ਼ਿੰਦੂ ਸਵੱਦੀ ਕਹਿੰਦਾ ਹੈ ਵੀ ਸਭੇ ਥਿਆੜੇ ਵੱਲੋਂ ਮੁੰਡਾ ਅਲੀ ਜਿਹੜਾ ਭੱਜ ਭੱਜ ਕੇ ਕੌਡੀਆਂ ਪਾ ਰਿਹਾ ਹੈ, ਇਹਦੀਆਂ ਦੋ ਕੌਡੀਆਂ ਤੇ ਇਕਵੰਜਾ ਸੌ ਦੇ ਮਾਣ ਹੋਣਗੇ। ਸਭੇ ਥਿਆੜੇ ਵੱਲੋਂ ਪਹਿਲੀ ਕੌਡੀ ਪੈਣ ਲੱਗੀ ਹੈ ਇਕਵੰਜਾ ਸੌ ਅਲੀ ਆ ਗਿਆ ਹੈ ਇਕਵੰਜਾ ਸੌ ਦੀ ਪਹਿਲੀ ਕਬੱਡੀ ਪਾਉਣ ਦੇ ਲਈ। ਸਭੇ ਥਿਆਰੇ ਵੱਲੋਂ ਇਕਵੰਜਾ ਸੌ ਲੱਗਿਆ ਹੈ। ਲਓ ਪਈ ਹੋ ਕਬੱਡੀ ਤੇ ਚੌਂਹਠ ਵਿੱਚੋਂ ਹੁਣ ਬੱਲੇ ਬੱਲੇ ਹੋਣ ਲੱਗੀ ਹੈ, ਤਨ ਤਨ ਹੋਣ ਲੱਗੀ ਹੈ। ਪਹਿਲੀ ਸਫਰ ਪਾ ਗਿਆ ਹੈ ਸਭੇ ਥਿਆਰੇ ਵੱਲੋਂ ਇਕਵੰਜਾ ਸੌ ਦਿੱਤਾ ਜਾਊਗਾ। ਲਓ ਅਗਲੀ ਕਬੱਡੀ ਦੀਪ ਦਬੁਰਜੀ ਨੇ ਪਾ ਦਿੱਤੀ ਹੈ।
ਲਓ ਦੀਪ ਦਬੁਰਜੀ ਵਾਲਾ ਕਬੱਡੀ ਪਾ ਰਿਹਾ ਹੈ, ਚਾਰ ਜਾਫੀ ਤਿਆਰ ਹੈ। ਮਹਿਲ ਕਲਾਂ ਵਾਲਿਓ, ਅੱਜ ਕਈਆਂ ਦਾ ਦਿਲ ਜਿੱਤ ਲਿਆ ਤੁਸੀਂ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਦੀਪ ਦਬੁਰਜੀ ਵਾਲਾ ਤਗੜੇ ਨੰਬਰ ਦਾ ਵਾਅਦਾ ਕਰਦਾ ਹੋਇਆ ਹੈ। ਅਗਲੀ ਰੇਡ ਦੂਜੀ ਕਬੱਡੀ ਇਕਵੰਜਾ ਸੌ ਦੀ। ਸੱਬਾ ਥਿਆਰਾ ਜੀ ਕਹਿੰਦੇ ਆ ਇਕਵੰਜਾ ਸੌ ਮੁੰਡੇ ਦਾ ਮਾਣ ਕਰਦੇ ਹੋ ਦੋ ਕਬੱਡੀਆਂ ਦੇ ਉੱਪਰ। ਮੁੰਡਾ ਕਹਿੰਦੇ ਬੇਰਿਆ ਫਿਰਦਾ, ਇਹਨੇ ਫੋਰ ਟਰੈਕਟਰ ਜਿੱਤਿਆ ਵਜਨੀ ਪਚੱਤਰ ਕਿਲੋ ਦੇ ਵਿੱਚੋਂ। ਅੱਜ ਕਬੱਡੀ ਓਪਨ ਦੇ ਵਿੱਚ ਕਹਿੰਦੇ ਬੇਰਿਆ ਫਿਰਦਾ। ਹੁਣ ਚਾਰ ਜਾਫੀ ਤਿਆਰ ਹੈ, ਸ਼ਕਰਪੁਰ ਦੀ ਸਟਾਪ ਲਾਈਨ ਹੈ, ਇਹੋ ਜੀ ਸਟਾਪ ਲਾਈਨ ਤੇ ਕਬੱਡੀ
ਆ ਚੱਕੋ ਜੀ, ਮੁੰਡਾ ਇਕਵੰਜਾ ਸੌ ਦੀਆਂ ਸਫਲ ਪਾ ਗਿਆ, ਤਾੜੀਆਂ ਲਾ ਰਹੇ ਜ਼ੋਰਦਾਰ। ਸਭੇ ਥਾਰੇ ਵੱਲੋਂ ਇਕਵੰਜਾ ਸੌ ਦੇ ਮਾਣ ਹੈ। ਇਹ ਸ਼ਿੰਦੂ ਸਵਦੀ ਵਾਲੇ ਨੇ ਐਲਾਨ ਕਰਾਇਆ ਹੈ, ਕਹਿੰਦਾ ਵੀ ਮੁੰਡੇ ਖੇਡ ਟੌਪ ਦੀ ਦਿਖਾ ਰਹੇ ਹੈ, ਜੇ ਇਧਰ ਜੱਫਿਆਂ ਤੇ ਮਾਇਆ ਲੱਗਦੀ ਹੈ ਤੇ ਮੁੰਡੇ ਦੀਆਂ ਰੇਡਾਂ ਤੇ ਵੀ ਲਾਵਾਂਗੇ। ਸਭੇ ਥਾਰੇ ਵੱਲੋਂ ਇਕਵੰਜਾ ਸੌ ਪੁੱਟਾ ਹੋ ਗਿਆ ਹੈ ਅਲੀ ਮਹਿਲ ਕਲਾਂ ਦੇ ਲਈ। ਲਾ ਬਿੱਲਾ ਆ ਗਿਆ ਹੈ, ਇਧਰ ਮਲੂਕ ਤਿਆਰ ਹੈ, ਹੁਣ ਫਰਿਆਦ ਤਿਆਰ ਹੈ। ਪਈ ਹੋ ਕਬੱਡੀ ਹੈ, ਸ਼ੱਕਰਪੁਰ ਦੀ ਧਰਤੀ ਹੈ, ਫਕੀਰ ਹੁਸੈਨ ਦੇ ਪੁੱਤਰਾਂ ਦਾ ਕਹਿੰਦੇ ਨਾਂ ਚੱਲਦਾ ਹੈ। ਖੇਡ ਕਬੱਡੀ ਵਿੱਚ ਗੁੱਜਰਾਂ ਦਾ ਟੌਰ ਚੱਲਦਾ ਹੈ, ਖੇਡ ਕਬੱਡੀ ਵਿੱਚ ਆ ਗੁੱਜਰਾਂ ਦਾ ਟੌਰ ਚੱਲਦਾ ਹੈ, ਖੇਡ ਕਬੱਡੀ ਵਿੱਚ ਗੁੱਜਰਾਂ ਦਾ ਟੌਰ ਚੱਲਦਾ ਹੈ। ਲਓ ਅਗਲੀ ਕਬੱਡੀ ਸ਼ਹਿਜ਼ਾਦਾ,
ਸ਼ਹਿਜ਼ਾਦਾ ਕਬੱਡੀ ਦਾ ਕਹਿੰਦੇ ਸ਼ਹਿਜ਼ਾਦਾ ਹੈ, ਸ਼ਾਦੀ ਕਹਿੰਦੇ ਸ਼ਕਰਪੁਰੀ ਹੈ। ਹੁਣ ਵੇਖਦੇ ਆ ਕਬੱਡੀ ਪਾਉਣੀ ਵਧਿਆ ਹੋਇਆ, ਸੈਕਿੰਡ ਸੈਮੀ ਚੱਲਦਾ, ਇੱਕ ਮੈਚ ਬਾਕੀ ਆ, ਮੈਚ ਤੋਂ ਬਾਅਦ ਕਹਿੰਦੇ ਫਾਈਨਲ ਦੀ ਗੱਲ ਹੋਣੀ ਹੈ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਲੈ ਵੀ ਨੌਜਵਾਨਾਂ ਲਾ ਤਗੜਾ ਜੱਫਾ, ਟੈਕਨੀਕਲ ਇਸ਼ਾਰਾ ਹੋ ਗਿਆ, ਬਾਬਾ ਮਤੋਈ ਜੀ ਫੈਸਲਾ ਕਰ ਗਏ ਹੈ ਵੀ ਮਹਿਲ ਕਲਾਂ ਵਾਲਿਆ ਤੇਰੀ ਅੱਡੀ ਸ਼ਰਾਰਤ ਕਰ ਗਈ। ਆਓ ਸਾਹਮਣੇ ਨੌਜਵਾਨ ਤਗੜਾ ਨੰਬਰ ਜੋੜਦਾ ਹੋਇਆ, ਗਰਾਊਂਡ 'ਚ ਇਕੱਠ ਘਟਾ ਦਿਓ ਭਰਾ ਬਣ ਕੇ, ਗਰਾਊਂਡ 'ਚੋਂ ਇਕੱਠ ਘਟਾ ਦਿਓ। ਮੁੰਡਾ ਕਹਿੰਦੇ ਨੌਜਵਾਨ ਮਹਿਲ ਕਲਾਂ ਦੀ ਧਰਤੀ ਦਾ ਅਲੀ ਕਬੱਡੀ ਪਾ ਰਿਹਾ। ਹੁਣ ਵੇਖਦੇ ਆ ਜੇ ਲੱਗ ਗਿਆ ਜੱਫਾ ਦਾ ਗੱਲ ਬਣ ਜਾਣੀ ਹੈ ਕਲਸੀਆਂ ਦੇ ਖੇਡ ਮੇਲੇ ਦੀ ਮੇਰੇ ਮਿੱਤਰੋ। ਸਾਹਮਣੇ ਖੇਡ ਮੈਦਾਨ ਦੇ ਵਿੱਚ ਅਲੀ, ਅਲੀ ਤੇ ਸ਼ਕਰਪੁਰੀਏ ਚਾਰ
ਆ ਆਉਂਦਾ ਬੁੱਕਦਾ, ਅੱਜ ਨਹੀਂ ਰੁਕਦਾ, ਆ ਆਉਂਦਾ ਬੁੱਕਦਾ, ਅੱਜ ਨਹੀਂ ਰੁਕਦਾ, ਆ ਆਉਂਦਾ ਬੁੱਕਦਾ, ਅੱਜ ਨਹੀਂ ਰੁਕਦਾ, ਆ ਆਉਂਦਾ ਬੁੱਕਦਾ। ਪਰ ਕਹਿੰਦੇ ਜੱਫੇ ਲਾਉਣ ਵਾਲੇ ਲਾ ਹੀ ਦਿੰਦੇ ਐ। ਲੈ ਵੀ ਸੁਣਿਆ ਜੁਗ ਜੁਗ ਵਸਦਾ ਰਹਿ ਔਰ ਸਾਰੇ ਖੇਡਣ ਆਏ ਐ। ਇਹ ਨਵਾਂ ਨਕੋਰ ਉੱਠਿਆ, ਲੈ ਵੀ ਫਰਿਆਦ ਹੌਸਲਾ ਦੇਣਾ ਮੁੰਡੇ ਨਵੇਂ ਸਟਾਰ ਆਉਣ ਵਾਲੇ ਸਮੇਂ ਦੇ ਇਹ ਚੋਟੀ ਦੇ ਸਟਾਰ ਹੋਣਗੇ। ਪਾਲੀ ਸਾਈਡ ਔਰ ਚੱਕਿਆ ਗਿੱਟਾ ਹੈ, ਚੱਕਿਆ ਗਿੱਟਾ ਹੈ,
ਚੱਕਿਆ ਗਿੱਟਾ। ਦੀਪ ਦਬੁਰਜੀ ਨੂੰ ਜੱਫਾ ਲਾ ਗਿਆ
ਬਿੱਟੂ, ਬਿੱਟੂ ਬਾਲੀਆਂ ਵਾਲੀ ਵਾਲਾ ਬਿੱਟੂ ਜੱਫਾ ਲਾ ਗਿਆ ਹੈ। ਲਓ ਬਿੱਲੇ ਦੀ ਕੌਡੀ ਉੱਤੇ ਕਾਲੇ ਕਰੀ ਗੱਲ।
ਲਓ ਬਿੱਲਾ ਮਹਿਲ ਕਲਾਂ ਦੀ ਧਰਤੀ ਦਾ ਕਬੱਡੀ ਪਾ ਰਿਹਾ। ਮੈਚ ਟੌਪ ਦਾ ਖੇਡਿਆ ਜਾ ਰਿਹਾ, ਮੈਚ ਟੌਪ ਦਾ। ਸ਼ਾਦੀ ਨੇ ਤਾੜੀਆਂ ਮਾਰੀਆਂ, ਅਲੀ ਨੂੰ ਕਹਿੰਦੇ ਹੌਸਲਾ ਦਿੱਤਾ ਵੀ ਅਲੀ ਤੂੰ ਵੀ ਕਹਿੰਦੇ ਚੋਟੀ ਦਾ ਰੇਡਰ ਬਣੇਗਾ ਆਉਣ ਵਾਲੇ ਸਮੇਂ ਦੇ ਵਿੱਚ। ਇਹ ਹੌਸਲਾ ਹੁੰਦਾ, ਇਹ ਸਤਿਕਾਰ ਹੈ। ਇਹ ਕਹਿੰਦੇ ਨੌਜਵਾਨ ਬਿੱਲੇ ਦੀ ਰੇਡ ਦੇ ਉੱਪਰ। ਹੁਣ ਵੇਖਾਂਗੇ ਚਾਰ ਜਾਫੀਆਂ ਦੇ ਵਿੱਚੋਂ ਕੌਣ ਰਾਜਾ। ਲਾਓ ਤਗੜਾ ਜੱਫਾ ਨੌਜਵਾਨਾਂ ਸਾਹਮਣੇ ਖੇਡ ਮੈਦਾਨ ਦੇ ਵਿੱਚ। ਲੈ ਵੀ ਦਰਸ਼ਕੋ ਜਿੰਨੇ ਕ ਖੜੇ ਹੋ, ਜੇ ਮਹਿਲ ਕਲਾਂ ਵਾਲਿਆਂ ਦੀ ਖੇਡ ਵਧੀਆ ਲੱਗੀ ਦਿਲੋਂ ਤਾੜੀਆਂ ਜ਼ੋਰਦਾਰ ਮਾਰ ਦਿਓ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ। ਅਗਲੀ ਰੇਡ ਸ਼ਹਿਜ਼ਾਦ ਦੀ ਪੈ ਗਈ ਹੈ।
ਫਾਈਨਲ ਕਿਹੜੀ ਟੀਮ ਵਾਲੀ ਧਨੌਲਾ?
ਧਨੌਲਾ ਆ, ਧਨੌਲੇ ਦੀ ਟੀਮ ਨੂੰ ਬੇਨਤੀ ਹੈ ਜੀ, ਆ ਮੈਂ ਚੱਲਦੇ ਚੱਲਦੇ ਦਸ ਕੁ ਮਿੰਟ ਇਹਨਾਂ ਨੂੰ ਜੇ ਆਪਾਂ ਇੱਥੇ ਰੈਸਟ ਕਰਾ ਲਈਏ ਤੇ ਵਧੀਆ ਗੱਲ ਹੋਊਗੀ। ਧਨੌਲੇ ਦੀ ਟੀਮ ਜਲਦੀ ਤੋਂ ਜਲਦੀ ਆ ਜੇ। ਧਨੌਲੇ ਦੀ ਟੀਮ ਲਓ ਇਧਰਲੀ ਸਾਈਡ ਫਿਰ ਜੱਫਾ ਬਿੱਟੂ ਸ਼ਾਜੀ, ਪਰ ਸ਼ਾਜੀ ਬੱਲੇ ਬੱਲੇ ਕਰਾ ਗਿਆ ਹੈ, ਸ਼ਾਜੀ ਬੱਲੇ ਬੱਲੇ ਕਰਾ ਗਿਆ। ਮੈਚ ਸਮਾਪਤ ਹੈ, ਸ਼ੱਕਰਪੁਰ ਦੀ ਟੀਮ ਜੇਤੂ ਹੈ। ਸ਼ੱਕਰਪੁਰ ਤੇ ਧਨੌਲਾ,
ਸ਼ਕਰਪੁਰ ਤੇ ਧਨੌਲਾ। ਮਹਿਲ ਕਲਾਂ ਦੇ ਨੰਬਰ ਸਾਢੇ ਗਿਆਰਾਂ ਤੇ ਸ਼ਕਰਪੁਰ ਦੇ ਨੰਬਰ ਨੇ ਪੰਦਰਾਂ। ਔਰ ਸ਼ਕਰਪੁਰ ਦਾ ਫਾਈਨਲ ਮੈਚ ਕਹਿੰਦੇ ਧਨੌਲੇ ਦੇ ਨਾਲ ਖੇਡਿਆ ਜਾਣਾ ਹੈ। ਧਨੌਲਾ ਤੇ ਸ਼ਕਰਪੁਰ ਫਾਈਨਲ ਮੈਚ।
ਲੈ ਵੀ ਅਲੀ, ਅਲੀ ਮਹਿਲ ਕਲਾਂ, ਅਲੀ ਆ ਮਾਇਆ ਫੜ ਕੇ ਲੈ ਜੀ ਆ ਕੇ ਵਨ ਟੂ ਥ੍ਰੀ ਵਾਲਿਆ ਵਿਖਾ ਮੁੰਡੇ ਨੂੰ ਯਾਰ। ਸਭੇ ਥਿਆੜੇ ਨੇ ਸਪੈਸ਼ਲ ਜਿਹੜਾ ਹੈ ਇਹ ਇਕਵੰਜਾ ਸੌ ਰੁਪਈਆ ਭੇਜਿਆ ਹੈ। ਸ਼ਿੰਦੂ ਸਵਦੀ ਸਾਡਾ ਹੈ, ਸ਼ਿੰਦੂ ਸਵਦੀ ਨੇ ਬਾਈ ਸਭੇ ਥਿਆੜੇ ਦੇ ਵੱਲੋਂ ਇਕਵੰਜਾ ਸੌ ਰੁਪਈਆ ਸਪੈਸ਼ਲ ਅਲੀ ਲਈ ਭੇਜਿਆ ਹੈ। ਬਾਈ ਆ ਮੁੰਡੇ ਦੀਆਂ ਰੇਡਾਂ ਜੇ ਚੰਗੀਆਂ ਲੱਗੀਆਂ ਤੇ ਤਾੜੀਆਂ ਲਾ ਦਿਓ ਜ਼ੋਰਦਾਰ, ਤੁਹਾਡੀਆਂ ਮਾਰੀਆਂ ਹੋਈਆਂ ਤਾੜੀਆਂ ਇਹਦਾ ਹੋਰ ਹੌਸਲਾ ਵੱਧ ਜੂਗਾ, ਇਹ ਹੋਰ ਤਕੜਾ ਹੋ ਜੂਗਾ ਔਰ ਕਿਸੇ ਨਾ ਕਿਸੇ ਪ੍ਰਮੋਟਰ ਦੇ ਇਹ ਵੀ ਨਿਗਾਹ ਚੜ ਜੂਗਾ। ਅਲੀ ਮਹਿਲ ਕਲਾਂ ਵਾਲਾ ਅੱਜ ਜੀ ਨੇ ਵੇਰ ਵੇਰ ਕੇ ਕੌਡੀਆਂ ਪਾਈਆਂ ਔਰ ਬਿੱਲਾ ਮਹਿਲ ਕਲਾਂ ਵਾਲਾ ਹੈ, ਟੌਪ ਦੀ ਖੇਡ ਦਿਖਾਈ ਹੈ ਬਿੱਲਾ ਮਹਿਲ ਕਲਾਂ ਔਰ ਅਲੀ ਮਹਿਲ ਕਲਾਂ। ਫਾਈਨਲ ਆ ਪੁੱਛੋ ਜੀ ਮੁੰਡਿਆਂ ਨੂੰ ਕਿੰਨੇ ਟਾਈਮ ਤੱਕ ਆਉਣਗੀਆਂ ਟੀਮਾਂ। ਫਾਈਨਲ ਸ਼ੱਕਰਪੁਰ ਤੇ ਧਨੌਲਾ। ਰਵੀ ਕਲਸੀਆਂ, ਇਹ ਵੀਰ ਸਾਡਾ ਕੈਨੇਡਾ ਤੋਂ ਲਾਈਵ ਜੁੜਿਆ, ਇਹਨਾਂ ਦਾ ਵੀ ਧੰਨਵਾਦ ਹੈ। ਰਵੀ ਕਲਸੀਆਂ ਕੈਨੇਡਾ। ਅਮਰਤ ਵਸੀਆਂ ਜੀ, ਅਮਰਤਾ ਅਨਾਉਂਸਰ ਹੈਗੇ ਕਿ ਚਲੇ ਗਏ ਸਾਰੇ? ਹੈ ਇੰਦਰਜੀਤ ਨੂੰ ਜੇ ਭਰਾ ਦੇ ਥਾਂ ਮੰਨਿਆ ਤੇ ਖੜਨਾ ਤੇ ਪੈਣਾ ਹੀ ਹੈ ਔਰ ਵਾਹਿਗੁਰੂ ਦੀ ਮਿਹਰ, ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਮੇਲਾ ਸਿਰੇ ਚੜ ਗਿਆ ਹੈ। ਫਰਿਆਦ ਨੇ ਆਖਿਆ ਵੀ ਦਸ ਮਿੰਟ ਤੱਕ ਟੀਮ ਜਿਹੜੀ ਗਰਾਊਂਡ 'ਚ ਆ ਜਾਊਗੀ, ਦਸ ਮਿੰਟ ਦੇ ਬਾਅਦ ਫਾਈਨਲ ਖੇਡਿਆ ਜਾਊਗਾ, ਠੀਕ ਦਸ ਮਿੰਟ ਦੇ ਬਾਅਦ
ਫਾਈਨਲ। ਦਸ ਮਿੰਟ ਤੋਂ ਬਾਅਦ ਕਹਿੰਦੇ ਫਰਿਆਦ ਹੋਣੀ ਆਪਾਂ ਆ ਜਾਂਗੇ। ਇੰਦਰਜੀਤ ਦਾ ਵੀਰ ਕਹਿੰਦੇ ਕਲਸੀਆਂ ਵਾਲਾ ਰਵੀ ਜੋ ਕੈਨੇਡਾ ਦੇ ਵਿੱਚੋਂ ਕਹਿੰਦੇ ਬਹੁਤ ਵੱਡੀ ਮੁਬਾਰਕਬਾਦ ਭੇਜ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ।
ਧਨੌਲਾ।